ਪੰਜਾਬ ਸਰਕਾਰ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਨ ਵਾਲੀ ਸਰਕਾਰ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਨ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਕਾਂ ਨਾਲ ਧੱਕੇ ਕਰਨ ਵਾਲੀ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਾਬਕਾ ਸਰਪੰਚ ਜੀਵਨ ਸਿੰਘ ਵਾਲਾ ਪਿੰਡ ਹੈ ਜੀ।
ਮਾਮਲਾ ਕੀ ਹੈ? ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਵੀਡੀਓ ਬਲਾਕ ਮੂਹਰੇ, ਕਿੱਥੇ ਧਰਨਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮਾਮਲਾ ਇਹ ਹੈ ਜੀ, ਪੰਚਾਇਤੀ ਇਲੈਕਸ਼ਨ ਚੱਲ ਰਹੇ ਹੈਗੇ, NOC 3 ਦਿਨ ਹੋ ਗਏ ਲੋਕਾਂ ਨੂੰ ਖੱਜਲ ਖਵਾਰ ਹੁੰਦਿਆਂ ਨੂੰ ਤੇ ਦੇ ਨਹੀਂ ਰਹੇ। ਸਾਡੇ ਪਿੰਡੋਂ ਅਸੀਂ ਸਰਪੰਚੀ ਦੇ ਕਾਗਜ਼ ਭਰੇ ਆ ਤੇ ਤਿੰਨ ਵਾਰੀ ਫਾਰਮ ਦੇਤੇ ਅੰਦਰ, ਤਿੰਨੇ ਵਾਰੀ ਫਾਰਮ ਕਹਿੰਦੇ ਵੀ ਇੱਥੇ ਤਾਂ ਗਵਾਚ ਗਏ, ਇੱਥੇ ਆ ਨਹੀਂ ਰਹੇ। ਅੰਦਰ ਜਾ ਜਾ ਆਮ ਆਦਮੀ ਪਾਰਟੀ ਦੇ ਲੀਡਰ ਆ, ਕੁਝ ਅੰਦਰ ਬੈਠੇ ਰਹਿੰਦੇ ਹੈਗੇ ਤੇ ਜਿਹੜੇ ਦੇ ਆਪਦੇ ਚੁਆਇਸ ਵਾਲੇ ਬੰਦੇ ਦੇ ਦੇਣੇ ਆ ਦੇ ਦਿੰਦੇ ਆ, ਕਿ ਨਹੀਂ ਉਹ ਅੰਦਰ ਹੀ ਰੱਖੀ ਬੈਠੇ ਆ। ਆਹ ਦੇਖੋ, ਅੱਜ ਸ਼ਾਮ ਦੇ 5:30, 5:45 ਹੋ ਗਏ, ਸਵੇਰ ਦੇ ਆਏ ਆ ਤੇ ਤਿੰਨ ਚਾਰ ਵਾਰ ਅਪਰੋਚ ਕੀਤੀ ਆ, ਕੋਈ ਸੁਣਵਾਈ ਨਹੀਂ ਗੀ। ਰੰਗਲੇ ਪੰਜਾਬ ਦੇ ਰੰਗ ਦੇਖ ਲਓ ਕਿੱਦਾਂ ਦੇ ਚੜ ਰਹੇ ਆ। ਤੇ
ਨਹੀਂ, ਅੱਜ ਤਾਂ ਛੁੱਟੀ ਸੀਗੀ, ਅੱਜ ਫੇਰ ਵੀ ਦੇ ਰਹੇ ਸੀ?
ਹਾਂ, NOC ਦੇ ਰਹੇ ਸੀ।
ਸਾਰਾ ਮਿਲਦਾ ਜੀ।
NOC ਮਿਲੀ ਜਾਂਦੀਆਂ ਸੀਗੀਆਂ, ਮਿਲਦੀਆਂ ਆਪਦੇ ਚੁਆਇਸ ਵਾਲੇ ਬੰਦਿਆਂ ਨੂੰ ਆਂਗੇ। ਅਸੀਂ ਅਪਰੋਚ ਵੀ ਕੀਤੀ, ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਬੈਠੇ ਸੀਗੇ ਤੇ ਵੀ ਸਾਨੂੰ ਵੀ ਦਿੱਤੀ ਜਾਵੇ NOC।
ਉਹਨਾਂ ਦੇ ਲਈ ਗਈ।
ਚਲੋ ਜੋ ਇਲੈਕਸ਼ਨ ਆ, ਹਾਰ ਜਿੱਤ ਦਾ ਕਰਮਾਂ ਦੇ ਹੈਗੇ, ਇਲੈਕਸ਼ਨ ਤਾਂ ਹੋਣੇ ਚਾਹੀਦੇ ਹੈਗੇ, ਪਰ ਜਿਹੜੀ ਸਰਕਾਰ ਤੋਂ ਉਮੀਦ ਸੀ ਉਹ ਸੋਚੀ ਵੀ ਨਹੀਂ ਗੀ ਵੀ ਉਹ ਇਦਾਂ ਦਾ ਕਰਨਗੇ।
ਅਸੀਂ ਕੱਲ ਨੂੰ
ਬਦਲਾਅ ਦੇ ਰੰਗ ਹੀ ਆ, ਨਿੱਤ ਨਵੇਂ ਰੰਗ ਦੇਖਦੇ ਆ।
ਤੁਸੀਂ ਕਿਹੜੇ ਸਰਪੰਚ ਦੀ ਲੈਂਦੇ ਸੀਗੇ NOC?
Chamkaur Singh ਆ ਜੀ ਮੁੰਡਾ, ਇਹ ਜੀਵਨ ਸਿੰਘ ਵਾਲੇ ਤੋਂ, ਇਹਦੀ NOC ਅਪਲਾਈ ਕੀਤੀ ਸੀ। ਤਿੰਨ ਵਾਰ ਅਪਲਾਈ ਕਰ ਚੁੱਕੇ ਆ, ਇੱਕ ਵਾਰ ਵੀ ਨਹੀਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਸਾਨੂੰ NOC ਦਿੱਤੀ ਜਾਵੇ ਤਾਂ ਕਿ ਅਸੀਂ ਆਪਦੇ ਫਾਈਲ ਅਪਲਾਈ ਕੀਤੀ ਹੁੰਦੀ, ਨਹੀਂ ਅਸੀਂ ਧਰਨਾ ਪ੍ਰਦਰਸ਼ਨ ਪਿੰਡ ਜਾ ਕੇ ਹੋਰ ਕਰਾਂਗੇ। ਸਾਡੀ ਕੋਈ ਸੁਣਵਾਈ ਨਹੀਂ, ਖੱਜਲ ਖਵਾਰੀ ਆ, ਬਗੈਰ ਮਤਲਬ ਟੌਰਚਰ ਕੀਤਾ ਜਾ ਰਿਹਾ ਹੈਗਾ, ਦਿਮਾਗ ਪਰੇਸ਼ਾਨ ਕਰਦੇ ਹੈਗੇ। ਇਦਾਂ ਨਾਲ ਪਰੇਸ਼ਾਨੀਆਂ ਨਾਲ ਕੋਈ ਨਹੀਂ ਹੋਣ ਵਾਲਾ।
ਨਹੀਂ ਦਿੱਤਾ ਫਿਰ ਅਗਲਾ ਸੰਘਰਸ਼?
ਪਿੰਡ ਧਰਨਾ ਤੇ ਪਿੰਡ ਜਾ ਕੇ ਪ੍ਰੋਗਰਾਮ ਲੀਕਦੇ ਆਂਗੇ ਤੇ ਲੋਕਾਂ ਨੂੰ ਦੱਸਦੇ ਆਂ ਵੀ ਆਹ ਪ੍ਰੋਗਰਾਮ ਆ ਤੇ ਲਗਭਗ ਧਰਨਾ ਤਾਂ ਪੱਕਾ ਹੀ ਹੈਗਾ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਜੀਵਨ ਸਿੰਘ ਵਾਲੇ ਤੋਂ ਪਿੰਡ ਤੋਂ।
ਕੀ ਮਾਮਲਾ ਸੀ, ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਅੱਜ?
ਅਸੀਂ ਇਹ ਮਾਮਲਾ ਸੀ, ਸਾਨੂੰ 3 ਦਿਨ ਹੋ ਗਏ ਸਰ ਇੱਥੇ ਵੀ ਭਟਕਦੇ ਫਿਰਦਿਆਂ ਨੂੰ। ਸਾਡੇ ਤਿੰਨ ਵਾਰੀ ਅਸੀਂ ਫਾਰਮ ਜਮ੍ਹਾਂ ਕਰਾਤੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆਮ ਆਦਮੀ ਦੇ ਲੀਡਰ ਪਿੱਛੋਂ ਦੀ ਆ ਕੇ ਫਾਰਮ ਫੜ ਕੇ ਲਿਜਾਈ ਜਾਂਦੇ ਆ। ਅੰਦਰ ਵੀ ਲੀਡਰ ਆਪਦਾ ਕਬਜ਼ਾ ਕਰੀ ਬੈਠੇ ਆ, ਆਪ ਖੁਦ ਆ ਕੇ ਇੱਥੇ ਆਪਦੀਆਂ ਜਿਹੜੇ NOC ਆ ਉਹ ਲਿਜਾ ਰਹੇ ਆ ਆਪਦੇ ਹਨਾ ਲੀਡਰ ਨਾਲ ਲਿਆ ਲਿਆ ਕੇ।
ਅੱਜ ਛੁੱਟੀ ਸੀ, ਫੇਰ ਵੀ ਲਈ ਗਈ ਹੈ ਦੋ?
ਲਈ ਗਈ।
ਹਾਂ, ਫਿਰ ਵੀ ਲਈ ਗਈ ਆ ਸਰ। ਅੰਦਰ ਸਾਨੂੰ ਕੋਈ ਜਾਣ ਨਹੀਂ ਦਿੱਤਾ ਜਾ ਰਿਹਾ, ਠੀਕ ਹੈ ਨਾ ਜੀ। ਤਿੰਨ ਵਾਰੀ ਫਾਰਮ ਫੜਵਾ ਤੇ ਅੱਜ ਫਿਰ ਅਸੀਂ ਫਾਰਮ ਫੜਾਉਣੇ ਸੀ, ਉਹ ਵੀ ਸਾਡੇ ਵਾਪਸ ਕਰ ਦਿੱਤੇ ਗਏ, ਠੀਕ ਹੈ ਜੀ। ਇਹਦੇ ਵਿੱਚ ਵਾਰੇ-ਵਾਰ ਸਾਡੇ ਨਾਲ ਆਈਂ ਹੋ ਰਿਹਾ, 3 ਦਿਨ ਹੋ ਗਏ ਸਰ ਸਾਨੂੰ ਆਈਂ ਭਟਕਦੇ ਫਿਰਦਿਆਂ ਨੂੰ। ਅਸੀਂ ਬਾਹਰ ਖੜੇ ਸੀ ਤੇ ਮਗਰ ਦੀ ਸਾਰੀ ਟੀਮ ਜਿਹੜੀ ਅੰਦਰ ਬੈਠੀ ਸੀ, ਸਾਰੀ ਟੱਪ ਭੱਜ ਗਈ ਸਰ, ਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਇੱਥੇ। NOC ਲੈਣ ਲਈ ਕੱਲ ਹੈ ਸਾਨੂੰ ਆਏ ਸੀ ਕੱਲ ਮਿਲ ਜੂਗੀ, ਪਰਸੋਂ ਮਿਲ ਜੂਗੀ, ਸਾਨੂੰ NOC ਨਹੀਂ ਮਿਲ ਰਹੀ ਬਿਲਕੁਲ ਵੀ ਇੱਥੋਂ।
ਕੀ ਹੈ ਤੁਹਾਡੀ?
ਮੰਗ ਸਾਡੀ ਇਹ ਹੈ ਵੀ NOC ਸਾਨੂੰ ਦਿੱਤੀ ਜਾਵੇ। ਮੇਰੇ ਚਾਚਾ ਜੀ ਸਰਪੰਚ ਦੀ ਇਲੈਕਸ਼ਨ ਲੜ ਰਹੇ ਸੀ, ਜਿਹਦੇ ਕਰਕੇ ਸਾਨੂੰ NOC ਚਾਹੀਦੀ ਆ, ਠੀਕ ਹੈ ਜੀ। ਜਿਹੜੇ ਦੂਸਰੇ ਵਿਰੋਧ ਪਾਰਟੀ ਲੀਡਰ ਆ, ਉਹ ਸਾਨੂੰ NOC ਲੈਣ ਨਹੀਂ ਦੇ ਰਹੇ।
ਤੇ ਜੇ ਨਹੀਂ ਹੁਣ ਅਗਲਾ ਰੁਖ ਕੀ ਹੋਊ ਤੁਹਾਡਾ?
ਸਾਡਾ ਇਹੀ ਧਰਨਾ ਜੀ, ਸਾਡਾ ਧਰਨਾ ਲੱਗੂਗਾ ਜੀ ਪਿੰਡ ਵੀ, ਧਰਨਾ ਲਾਵਾਂਗੇ। ਜਿੰਨੇ ਸਾਰੇ ਪਿੰਡ ਦੇ ਲੋਕ ਆ ਜਿਹੜੇ ਸਾਡੇ ਨਾਲ ਖੜੇ ਆ, ਉਹ ਸਾਰੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਆਪਦਾ ਸਾਨੂੰ NOC ਚਾਹੀਦੀ ਚਾਹੀਦੀ ਹੈ ਸਰ।
ਕੀ ਨਾਂ ਤੁਹਾਡਾ?
ਬਲਵੰਤ ਸਿੰਘ ਜੀ।
ਇਹ ਕੀ ਮਾਮਲਾ ਹੈ? ਤੁਸੀਂ ਧਰਨਾ ਪ੍ਰਦਰਸ਼ਨ ਕਰਿਆ ਕੀ?
ਮਾਮਲਾ ਇਹ ਆਪਣੇ ਤਿੰਨ ਵਾਰਡਾਂ 'ਚ ਸੰਮਤੀ ਨਾਲ ਮੈਂਬਰ ਚੁਣੇ ਗਏ ਸੀ। ਉਹਨਾਂ ਨੇ NOC ਨਹੀਂ ਮਿਲ ਰਹੀ, ਦੋ ਦੋ ਵਾਰੀ ਕਾਗਜ਼ ਭਰਤੇ। ਇੱਕ ਨਾਲ ਸਰਪੰਚ ਆ ਸਾਡੇ ਆਪਣੇ, ਉਹਦੀ ਵੀ ਦੋ ਦੋ ਵਾਰੀ ਕਾਗਜ਼ ਭਰਤੇ, NOC ਨਹੀਂ ਮਿਲ ਰਹੀ। ਤੇ ਆਮ ਪਾਰਟੀ ਦੇ ਜ਼ਿਆਦਾ ਧੱਕਾ ਕਰੀ ਜਾਂਦੇ ਨੇ, ਬਰਾਬਰ ਕੋਲੇ ਬਹਿ ਕੇ ਕਾਗਜ਼ ਫਾਈਲਾਂ ਦੱਬੀ ਜਾਂਦੇ ਨੇ। ਦੋ ਤਿੰਨ ਦਿਨ ਹੋ ਗਏ ਡਿੱਕੀ ਜਾਂਦੇ ਨੂੰ ਤੇ ਕਹਿੰਦੇ ਸਾਡੇ ਤੁਹਾਡਾ ਨੰਬਰ ਹੀ ਨਹੀਂ ਆਇਆ, ਤੁਹਾਡੀ ਫਾਈਲ ਹੀ ਨਹੀਂ ਆਈ।
ਅੱਜ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਤਾਂ ਕਰਦੇ ਆ ਵੀ ਸਾਨੂੰ ਸਾਡੇ ਕਾਗਜ਼ ਕਲੀਅਰ ਹੋਣੇ ਚਾਹੀਦੇ ਨੇ, ਸਾਨੂੰ NOC ਮਿਲਣੀ ਚਾਹੀਦੀ ਹੈ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।